ਐਡਵੋਕੇਟ ਰਣਜੀਤ ਸਿੰਘ ਨੇ ਇਹ ਪਟੀਸ਼ਨ ਦਾਇਰ ਕੀਤੀ ਹੈ। ਸੈਕਟਰ ਚੌਂਤੀ ਦੇ ਵਿੱਚ ਹੋਣ ਵਾਲੇ CONCERT ਨੂੰ ਲੈ ਕੇ ਇਹ ਪਟੀਸ਼ਨ ਦਾਇਰ ਕੀਤੀ ਗਈ ਹੈ। ਪਟੀਸ਼ਨ ਦੇ ਵਿੱਚ ਸੈਕਟਰ ਚੌਂਤੀ ਨੇੜੇ ਰਹਿਣ ਵਾਲੇ ਲੋਕਾਂ ਤੇ ਦੁਕਾਨਦਾਰਾਂ ਨੂੰ ਹੋਣ ਵਾਲੀ ਪਰੇਸ਼ਾਨੀ ਦਾ ਜ਼ਿਕਰ ਹੈ। ਪਟੀਸ਼ਨ ਦੇ ਰਾਹੀਂ CONCERT ਤੋਂ ਪਹਿਲਾਂ ਟ੍ਰੈਫਿਕ ਮੈਨੇਜਮੈਂਟ, ਭੀੜ ਨੂੰ ਕੰਟਰੋਲ ਕਰਨ ਨੂੰ ਲੈ ਕੇ ਰਿਪੋਰਟ ਮੰਗੀ ਗਈ ਹੈ। ਰਿਪੋਰਟ ਨਾ ਮਿਲਣ ਤੱਕ CONCERT ਤੇ ਰੋਕ ਲਗਾਉਣ ਦੀ ਮੰਗ ਕੀਤੀ ਗਈ ਹੈ। CONCERT ਦੀ ਥਾਂ ਵੀ ਬਦਲਣ ਦੀ ਮੰਗ ਕੀਤੀ ਗਈ ਹੈ। ਦਰਅਸਲ ਕੱਲ ਸੈਕਟਰ ਚੌਂਤੀ ਦੇ ਵਿੱਚ diljit dosanjh ਦਾ LIVE CONCERT ਹੋਣ ਜਾ ਰਿਹਾ ਹੈ। diljit dosanjh ਜੋ ਕਿ ਕੱਲ ਰਾਤੀ ਹੀ ਚੰਡੀਗੜ੍ਹ ਪਹੁੰਚੇ ਨੇ। ਜਦੋਂ ਕੱਲ੍ਹ ਰਾਤ ਚੰਡੀਗੜ੍ਹ ਪਹੁੰਚੇ, ਏਅਰਪੋਰਟ ਤੇ ਪਹੁੰਚੇ, ਤਾਂ ਉਸ ਵੇਲੇ ਦੀਆਂ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ। ਇਸ ਦੇ ਵਿਚਾਲੇ ਹਾਲਾਂਕਿ diljit dosanjh ਦੀ ਗੀਤਾਂ ਨੂੰ ਲੈ ਕੇ ਕੁਝ ਸ਼ਰਤਾਂ ਵੀ ਹੋਣਗੀਆਂ, ਜਿਸ ਨੂੰ ਲੈ ਕੇ ਬਕਾਇਦਾ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ ਕਿ ਛੋਟੇ ਬੱਚਿਆਂ ਨੂੰ ਸਟੇਜ ਤੇ ਨਹੀਂ ਬੁਲਾ ਸਕਣਗੇ, ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਜਾਂ ਕੋਈ ਦਾਰੂ ਵਾਲੇ ਜਿਹੜੇ ਕਿ ਜਿਸ ਦੇ ਵਿੱਚ ਜਿਹੜੇ ਗੀਤਾਂ ਦੇ ਵਿੱਚ ਜ਼ਿਕਰ ਹੈ ਉਸ ਤਰੀਕੇ ਦੇ ਗੀਤ ਵੀ ਉਹ ਨਹੀਂ ਗਾ ਸਕਣਗੇ। ਤਾਂ ਸਿੱਧਾ ਰੁਖ ਕਰਾਂਗੇ, ਸਾਡੇ ਸਹਿਯੋਗੀ ਚੰਡੀਗੜ੍ਹ ਤੋਂ ਮਨੋਜ ਰਾਠੀ ਜੁੜ ਚੁੱਕੇ ਨੇ। ਆ ਮਨੋਜ, ਜਿੱਥੇ ਕਿ ਲਗਾਤਾਰ ਬੇਸਬਰੀ ਦੇ ਨਾਲ ਸਾਰਿਆਂ ਦੇ ਵੱਲੋਂ ਆਖਰਕਾਰ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ, ਕੁਝ ਘੰਟੇ ਬਾਕੀ ਬਚੇ ਨੇ ਜੋ diljit dosanjh ਦਾ ਸੈਕਟਰ ਚੌਂਤੀ ਦੇ ਵਿੱਚ LIVE CONCERT ਹੋਣ ਜਾ ਰਿਹਾ ਹੈ, ਪਰ ਇਸ ਦੇ ਵਿਚਾਲੇ ਜਿੱਥੇ ਕਿ ਇੱਕ ਪਾਸੇ ਐਡਵਾਈਜ਼ਰੀ ਜਾਰੀ ਹੋਈ, ਦੂਜੇ ਪਾਸੇ ਮਾਮਲਾ ਹਾਈ ਕੋਰਟ ਤੱਕ ਵੀ ਪਹੁੰਚ ਚੁੱਕਾ ਹੈ। ਸਿੱਧੇ ਤੌਰ ਤੇ ਜੋ ਵੈਨਿਊ ਡਿਸਾਈਡ ਕੀਤਾ ਗਿਆ ਸੈਕਟਰ ਚੌਂਤੀ ਵਾਲਾ ਐਗਜ਼ੀਬਿਸ਼ਨ ਗਰਾਊਂਡ, ਉਸ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਨੇ। ਵਿਸਥਾਰ ਦੇ ਨਾਲ ਪੂਰਾ ਮਾਮਲਾ ਸਮਝਣਾ ਚਾਹਾਂਗੇ, ਕੀ ਕੋਈ ਜਾਣਕਾਰੀ, ਆਖਰਕਾਰ ਸੈਕਟਰ ਚੌਂਤੀ ਦੇ ਜਿਹੜੇ ਲੋਕ ਨੇ ਜਾਂ ਦੁਕਾਨਦਾਰ ਨੇ ਉਹਨਾਂ ਦਾ ਕੀ ਪੱਖ ਹੈ?
ਦੇਖੋ ਪਰਮਿੰਦਰ ਜੀ, ਆਪਾਂ ਗੱਲ ਕਰ ਲਈਏ ਲਗਾਤਾਰ ਤਿਆਰੀਆਂ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਤਿਆਰੀਆਂ, ਪਹਿਲਾਂ ਤਾਂ ਥੋੜਾ ਤੁਹਾਨੂੰ ਤਿਆਰੀਆਂ ਬਾਰੇ ਦੱਸ ਦਈਏ ਕਿ ਅਸੀਂ ਮੌਜੂਦ ਹਾਂ ਚੰਡੀਗੜ੍ਹ ਦੇ ਸੈਕਟਰ ਚੌਂਤੀ ਐਗਜ਼ੀਬਿਸ਼ਨ ਗਰਾਊਂਡ, ਜਿੱਥੇ ਕੱਲ ਸ਼ੋਅ ਹੋਣ ਵਾਲਾ, ਜਿੱਦਾਂ ਲਗਾਤਾਰ ਬੇਸਬਰੀ ਦੇ ਨਾਲ ਲੋਕਾਂ ਨੂੰ ਇੰਤਜ਼ਾਰ ਹੈ ਔਰ ਬਹੁਤ ਹੀ ਤੁਸੀਂ ਕਹਿ ਸਕਦੇ ਹੋ ਚੰਡੀਗੜ੍ਹ ਹੀ ਨਹੀਂ ਬਲਕਿ ਪੰਜਾਬ, ਹਰਿਆਣਾ, ਦਿੱਲੀ ਤੋਂ ਟਿਕਟਾਂ ਟੋਟਲੀ ਬੁੱਕ ਹੋ ਚੁੱਕੀ ਹੈ ਔਰ ਤਿਆਰੀਆਂ ਤੁਸੀਂ ਦੇਖੋ ਕਿ ਤਿਆਰੀਆਂ ਹਜੇ ਵੀ ਪੂਰੀ ਚੱਲ ਰਹੀ ਹੈ, ਕਿਉਂਕਿ ਕਮੇਟੀ ਜਿਹੜੀ ਹੈਗੀ ਉਹ ਬਣਾਈ ਗਈ ਸੀ, ਜਿਹੜਾ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਗਿਆ ਸੀਗਾ ਕਿ ਡੀਸੀ ਵੱਲੋਂ ਇੱਕ ਕਮੇਟੀ ਬਣਾਈ ਗਈ ਹੈ ਜੋ ਕਿ ਸਾਰੀ ਚੀਜ਼ਾਂ ਦੀ ਮੋਨੀਟਰਿੰਗ ਕਰੇਗੀ। ਦੂਜੀ ਗੱਲ, ਐਸਐਸਪੀ ਟ੍ਰੈਫਿਕ ਨਾਲ ਮੀਟਿੰਗ ਹੋਈ ਹੈ। ਐਸਐਸਪੀ ਟ੍ਰੈਫਿਕ ਜਿਹੜਾ ਹੈਗਾ, ਟ੍ਰੈਫਿਕ ਐਡਵਾਈਜ਼ਰੀ ਵੀ ਥੋੜੀ ਦੇਰ ਤੱਕ ਜਾਰੀ ਹੋਣਗੀ। ਉਸ ਤੋਂ ਇਲਾਵਾ ਲਾਅ ਐਂਡ ਆਰਡਰ ਨੂੰ ਲੈ ਕੇ ਜਿਹੜੇ ਐਸਐਸਪੀ ਚੰਡੀਗੜ੍ਹ ਨੇ ਕੰਵਰਦੀਪ ਕੌਰ, ਉਹਨਾਂ ਨਾਲ ਵੀ ਮੀਟਿੰਗ ਹੋਈ ਹੈ। ਉਹਨਾਂ ਨੂੰ ਵੀ ਲਾਅ ਐਂਡ ਆਰਡਰ ਦੇ ਵਾਸਤੇ ਕਾਫੀ ਚੀਜ਼ਾਂ ਨੂੰ ਅੱਗੇ ਕਿਹਾ ਹੈ ਇਸ ਕਰਕੇ। ਲੇਕਿਨ ਦੂਜੀ ਗੱਲ ਜੇ ਅਸੀਂ ਗੱਲ ਕਰ ਲਈਏ, ਜਿਹੜੇ ਵੀ ਇੱਥੇ ਦੇ ਆਯੋਜਕ ਨੇ, ਆਰਗੇਨਾਈਜ਼ਰ ਨੇ, ਉਹਨਾਂ ਨੂੰ ਵੀ ਕਾਫੀ ਚੀਜ਼ਾਂ ਦੀ ਹਿਦਾਇਤਾਂ ਦਿੱਤੀ ਹੈ, ਖਾਸ ਤੌਰ ਤੇ law and order, private security ਔਰ ਕਿਸ ਤਰ੍ਹਾਂ ਦੀ ਇਹ ਸਾਰੀ ਚੀਜ਼ਾਂ ਜਿਹੜੀਆਂ ਉਹ ਤੁਸੀਂ ਦੇਖੋ ਕਿ ਪੂਰਾ ਇਸ ਨੂੰ ਕਵਰ ਕੀਤਾ ਜਾ ਰਿਹਾ, ਯਾਨੀ ਕਿ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਮੌਬ ਜਿਹੜਾ ਹੈਗਾ ਉਹ ਨਾ ਹੋਵੇ, ਜਿਹੜੀ ਹੁਣ ਤੱਕ ਦੀ ਜਾਣਕਾਰੀ। ਹਾਲਾਂਕਿ ਵਿਵਾਦਾਂ ਦਾ ਵੀ ਜ਼ਿਕਰ ਕਰਾਂਗੇ, ਲੇਕਿਨ ਅੰਦਰ ਦੀ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਕਿਸ ਤਰ੍ਹਾਂ ਦਾ ਇਹ ਪੂਰਾ ਸਟੇਜ ਜਿਹੜਾ ਉਹ ਸੱਜ ਚੁੱਕਾ ਹੈ। ਇਸੀ ਸਟੇਜ ਤੇ diljit dosanjh ਆਪਣਾ ਪਰਫਾਰਮੈਂਸ ਜਿਹੜਾ ਉਹ ਦੇਣ ਵਾਲੇ। ਹਾਲਾਂਕਿ ਇਸ ਵਾਰੀ ਹੋਰ ਵੀ ਚੀਜ਼ਾਂ ਦਾ ਧਿਆਨ ਰੱਖਿਆ ਗਿਆ, ਜਿਹੜਾ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਫਸਟ ਏਡ ਤੋਂ ਲੈ ਕੇ ਟਿਕਟ ਕਾਊਂਟਰਸ ਤੋਂ ਅਲੱਗ-ਅਲੱਗ ਜਿਹੜੇ ਕਾਊਂਟਰਸ ਨੇ, ਅਲੱਗ-ਅਲੱਗ ਜਿਹੜੇ ਕੈਬਿਨਸ ਬਣਾਏ ਗਏ ਨੇ ਔਰ ਕਿਸ ਤੋਂ first stage, second stage, third stage, ਇਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਉਹ ਰੱਖੀ ਗਈਆਂ ਔਰ ਤਿਆਰੀਆਂ ਜੋਰੋ ਸ਼ੋਰੋ ਤੇ ਚੱਲ ਰਹੀਆਂ। ਹਾਲਾਂਕਿ ਹੁਣ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਕਾਫੀ ਵਿਵਾਦ ਜਿਹੜੇ ਚੱਲ ਰਹੇ ਨੇ, ਚਾਹੇ ਉਹ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਹੋਣ, ਚਾਹੇ ਉਹ ਦੂਜੀ ਐਸੋਸੀਏਸ਼ਨ ਹੋਣ, ਚਾਹੇ ਉਹ ਚਾਈਲਡ ਰਾਈਟ ਕਮਿਸ਼ਨ ਹੋਣ, ਚਾਹੇ ਉਹ ਪੰਜਾਬ ਚਾਈਲਡ ਰਾਈਟ ਕਮਿਸ਼ਨ ਹੋਣ, ਲਗਾਤਾਰ ਉਹਨਾਂ ਵੱਲੋਂ ਐਡਵਾਈਜ਼ਰੀ ਜਿਹੜਾ ਹੈਗਾ ਉਹ ਪ੍ਰਸ਼ਾਸਨ ਨੂੰ, ਹਾਲਾਂਕਿ ਪੰਜਾਬ ਚਾਈਲਡ ਰਾਈਟ ਕਮਿਸ਼ਨ ਵੱਲੋਂ ਵੀ ਇੱਕ ਚੰਡੀਗੜ੍ਹ ਪ੍ਰਸ਼ਾਸਨ ਨੂੰ ਲਿਖਿਤ ਲੈਟਰ ਲਿਖਿਆ ਗਿਆ, ਜਿਹਦੇ ਵਿੱਚ ਕਈ ਚੀਜ਼ਾਂ ਦਾ ਜ਼ਿਕਰ ਕੀਤਾ ਗਿਆ, ਚਾਹੇ ਉਹ ਸ਼ਰਾਬ ਦੀ ਗੱਲ ਹੋਵੇ, ਚਾਹੇ ਉਹ ਸਮੋਕਿੰਗ ਦੀ ਗੱਲ ਹੋ, ਚਾਹੇ ਉਹ ਬੱਚਿਆਂ ਦੀ, ਛੋਟੇ ਬੱਚਿਆਂ ਦੀ ਗੱਲ ਹੋਵੇ ਕਿ ਜਿਸ ਤਰ੍ਹਾਂ ਦਾ ਬੱਚਿਆਂ ਦੇ ਕੋਈ ਪ੍ਰਭਾਵ ਨਾ ਪੜੇ, ਇਸ ਤਰ੍ਹਾਂ ਦੀ ਜਿਹੜੀ ਖੁੱਲੇ ਦੇ ਵਿੱਚ ਸ਼ਰਾਬ ਨਾ ਵਿਕੇ, ਇਹ ਬਹੁਤ ਸਾਰੀ ਚੀਜ਼ਾਂ ਦਾ ਜ਼ਿਕਰ ਕੀਤਾ ਹੋਇਆ। ਦੂਜੇ ਪਾਸੇ ਚੰਡੀਗੜ੍ਹ ਚਾਈਲਡ ਰਾਈਟ ਕਮਿਸ਼ਨ ਵੱਲੋਂ ਵੀ ਇਹਦੇ ਵਿੱਚ ਪ੍ਰਸ਼ਾਸਨ ਨੂੰ ਲਿਖਿਆ ਗਿਆ ਹੈ ਕਿ ਇਸ ਤਰ੍ਹਾਂ ਦੀ ਚੀਜ਼ਾਂ ਨਾ ਹੋਣ, ਉਹਦੇ ਤੇ ਖਾਸ ਤੌਰ ਤੇ ਮੋਨੀਟਰ ਕੀਤਾ ਜਾਵੇ। ਤਾਂ ਕਹਿ ਸਕਦੇ ਹਾਂ ਕਿ ਕਈ ਦਿਨਾਂ ਤੋਂ, ਹਾਲਾਂਕਿ ਦੂਜੇ ਪਾਸੇ ਰੈਸੀਡੈਂਸ ਵੈਲਫੇਅਰ ਐਸੋਸੀਏਸ਼ਨ ਕਈ ਇਹਦੇ ਤੇ ਸ਼ਿਫਟਿੰਗ ਦੀ ਡਿਮਾਂਡ ਕਰ ਰਹੀ ਹੈ ਔਰ ਲਗਾਤਾਰ ਹੁਣ ਤਾਂ ਹਾਈ ਕੋਰਟ 'ਚ ਵੀ ਇਹਦੀ ਜਿਹੜੀ ਹੈਗੀ ਪਟੀਸ਼ਨ ਪੈ ਚੁੱਕੀ ਹੈ। ਲੇਕਿਨ ਉਹਦੇ ਬਾਵਜੂਦ ਜੇ ਅਸੀਂ ਗੱਲ ਕਰ ਲਈਏ, ਤਸਵੀਰਾਂ ਤੁਸੀਂ ਅੰਦਰ ਦੀ ਦੇਖ ਰਹੇ ਹੋ, ਅੰਦਰ ਦੀ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਰਹੇ ਹੋ।
ਹੂੰ
ਹਾਲਾਂਕਿ ਅੰਦਰ ਕਿਸੇ ਨੂੰ ਅਲਾਉ ਨਹੀਂ ਕੀਤਾ ਜਾ ਰਿਹਾ, ਅੰਦਰ ਅੰਦਰ ਕਿਸੇ ਦੀ ਪਰਮਿਸ਼ਨ ਨਹੀਂ ਹੈ, ਕੋਈ ਵੀ ਅੰਦਰ ਨਹੀਂ ਜਾ ਸਕਦਾ, ਕਿਸੇ ਤਰ੍ਹਾਂ ਦੀ ਜਿਹੜੀ ਇੱਥੇ ਤਿਆਰੀਆਂ ਚੱਲ ਰਹੀਆਂ। ਲੇਕਿਨ news eighteen ਤੇ ਕੋਸ਼ਿਸ਼ ਕੀਤੀ ਹੈ ਅੰਦਰ ਜਾ ਕੇ ਤੁਹਾਨੂੰ ਦਿਖਾਉਣ ਦੀ ਕਿ ਕਿਸ ਤਰ੍ਹਾਂ ਦੀ ਜਿਹੜੀ ਤਿਆਰੀਆਂ ਔਰ ਬਿਲਕੁਲ ਸਟੇਜ ਦੇ ਨਾਲ, ਕਿਉਂਕਿ ਹੁਣ ਇੱਥੇ ਮਿਊਜ਼ਿਕ ਸਿਸਟਮ ਜਿਹੜਾ ਵੀ ਇਹਨਾਂ ਦਾ ਜਿਹੜਾ ਸਿਸਟਮ ਹੁੰਦਾ ਉਹ ਸਾਰਾ ਇੱਥੇ ਪਹੁੰਚ ਚੁੱਕਿਆ ਹੈ, ਕਿਉਂਕਿ ਅੱਜ ਦਾ ਦਿਨ ਹੀ ਬਾਕੀ ਹੈ, ਅੱਜ ਦਾ ਅੱਜ ਦਾ ਦਿਨ ਹੈ ਜਿਹੜਾ ਤੁਸੀਂ ਬਿਲਕੁਲ ਫਾਈਨਲ ਕਰਨਾ ਹੈ। ਔਰ ਫਾਈਨਲ ਕਰਨ ਤੋਂ ਬਾਅਦ ਕਿਉਂਕਿ ਕੱਲ ਪਰਫਾਰਮੈਂਸ ਹੈ ਔਰ ਕੱਲ ਦਿਲਜੀਤ ਇੱਥੇ ਪਹੁੰਚ ਚੁੱਕੇ ਨੇ, ਇੰਟਰਨੈਸ਼ਨਲ ਏਅਰਪੋਰਟ ਪਹੁੰਚੇ, ਕਰੀਬ ਸੱਤ ਵਜੇ ਇੱਥੇ ਪਹੁੰਚੇ ਸੀਗੇ।
ਹੂੰ
ਉਹਨਾਂ ਉਹਨਾਂ ਵੱਲੋਂ ਵੀ ਪੂਰਾ, ਹਾਲਾਂਕਿ ਉਹਨਾਂ ਦੀ ਟੀਮ ਵੱਲੋਂ ਵੀ ਪੂਰਾ ਇੱਥੇ ਜਾਇਜ਼ਾ ਜਿਹੜਾ ਹੈਗਾ ਲਿਆ ਗਿਆ ਹੈ, ਕਿਸ ਤਰ੍ਹਾਂ ਦੀ ਤਿਆਰੀਆਂ ਨੇ, ਕਿਸ ਤਰ੍ਹਾਂ ਦੇ ਕਾਊਂਟਰ ਲੱਗੇ ਹੋਏ ਨੇ, ਕਿੱਥੇ ਕਿੱਥੇ ਜਿਹੜਾ ਹੈਗਾ ਟਿਕਟ ਕਾਊਂਟਰ ਨੇ, ਇਹ ਸਾਰੀ ਚੀਜ਼ਾਂ ਨੂੰ ਲੈ
ਮਨੋਜ, ਜਿਵੇਂ ਤੁਸੀਂ ਸੈਕਟਰ ਚੌਂਤੀ ਪੂਰੇ ਵੈਨਿਊ ਦੀਆਂ ਤਸਵੀਰਾਂ ਵਿਖਾ ਰਹੇ ਹੋ, ਜਿੱਥੇ ਕਿ ਕੁਝ ਘੰਟਿਆਂ ਬਾਅਦ ਇਹ ਲਾਈਵ ਕੰਸਰਟ ਹੋਣਾ ਹੈ, ਆ ਕੋਈ ਕਪੈਸਿਟੀ ਨੂੰ ਲੈ ਕੇ ਕੋਈ ਫਿਗਰ ਸਾਹਮਣੇ ਆਇਆ ਕਿ ਕਿੰਨੀ ਕਪੈਸਿਟੀ ਹੈ ਇਸ ਐਗਜ਼ੀਬਿਸ਼ਨ ਗਰਾਊਂਡ ਦੀ ਜਿੱਥੇ ਕਿ ਲਾਈਵ ਸ਼ੋਅ ਹੋਣ ਜਾ ਰਿਹਾ ਹੈ, ਕਿੰਨੇ ਲੋਕਾਂ ਦੇ ਪਹੁੰਚਣ ਦੀ ਉਮੀਦ ਹੈ, ਕਿੰਨੀਆਂ ਟਿਕਟਾਂ ਵਿਕ ਚੁੱਕੀਆਂ ਨੇ? ਇਹ ਵੀ ਜਿਹੜੇ ਦਰਸ਼ਕ ਇਸ ਵੇਲੇ news eighteen punjab ਵੇਖ ਰਹੇ ਨੇ, ਕਿਉਂਕਿ ਬਹੁਤ ਸਾਰੇ ਆ ਲੋਕ, ਬਹੁਤ ਸਾਰੇ ਫੈਨਸ ਨੇ ਜੋ ਕਿ ਦਿਲਜੀਤ ਦੇ ਉਹ ਲਾਈਵ ਕੰਸਰਟ ਵੇਖਣਾ ਚਾਹੁੰਦੇ ਨੇ, ਚੰਡੀਗੜ੍ਹ ਪਹੁੰਚਣਾ ਚਾਹੁੰਦੇ ਨੇ, ਉਹਨਾਂ ਦੇ ਲਿਹਾਜ਼ ਦੇ ਨਾਲ ਕੀ ਕੋਈ ਜਾਣਕਾਰੀ ਹੈ? ਕੀ ਮੌਕੇ ਤੇ ਵੀ ਉੱਥੇ ਕੋਈ ਟਿਕਟ ਕਾਊਂਟਰ ਹੋਵੇਗਾ? ਮੰਨ ਲਓ ਜੇਕਰ ਕੋਈ ਫੈਨ ਮੌਕੇ ਤੇ ਪਹੁੰਚਦਾ ਤਾਂ ਕੀ ਮੌਕੇ ਤੋਂ ਟਿਕਟ ਲੈ ਸਕੇਗਾ? ਇਸ ਨੂੰ ਲੈ ਕੇ ਕੀ ਕੋਈ ਜਾਣਕਾਰੀ?
ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿੰਨੀ ਵੀ ਟਿਕਟਾਂ ਸੀ ਉਹ ਸਾਰੀ ਆਲਰੇਡੀ ਬੁੱਕ ਹੋ ਚੁੱਕੀ ਹੈ। ਕਰੀਬ ਕਰੀਬ ਚੌਦਾਂ ਹਜ਼ਾਰ ਰੁਪਏ, ਚੌਦਾਂ ਹਜ਼ਾਰ ਦੀ ਜਿਹੜੀ ਟਿਕਟਾਂ ਹੈ ਉਹ ਆਲਰੇਡੀ ਜਿਹੜੀ ਹੈਗੀ ਉਹ ਸੇਲ ਆਊਟ ਹੋ ਚੁੱਕੀ ਹੈ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੀ ਜਿਹੜੀ ਇਹਨਾਂ ਦੀ ਰਹਿਣ ਵਾਲੀ ਹੈ, ਕਿਉਂਕਿ ਬਹੁਤ ਜ਼ਰੂਰੀ ਹੈ। ਤੁਸੀਂ ਦੇਖੋ ਕਿ ਇਹ ਪੂਰਾ ਜਿਹੜਾ ਗਰਾਊਂਡ ਹੈ, ਇੱਕ ਵਾਰੀ ਤੁਹਾਨੂੰ ਦਿਖਾ ਦਈਏ ਕਿ ਪੂਰਾ ਜਿਹੜਾ ਗਰਾਊਂਡ ਹੈ ਉਹਦੇ ਵਿੱਚ ਕਿਸ ਤਰ੍ਹਾਂ ਦੀ ਚੀਜ਼ਾਂ ਰੱਖੀ ਗਈਆਂ, ਕਿਉਂਕਿ ਬਹੁਤ ਅਹਿਮ ਹੋ ਜਾਂਦਾ ਟਿਕਟਾਂ ਨੂੰ ਲੈ ਕੇ, ਕਿਉਂਕਿ ਕਰਨ ਔਜਲਾ ਦੇ ਸ਼ੋਅ ਦੇ ਵਿੱਚ ਅਸੀਂ ਦੇਖਿਆ ਸੀਗਾ ਕਿ ਕਿਸ ਤਰ੍ਹਾਂ ਦਾ ਜਿਹੜਾ ਚੌਦਾਂ ਹਜ਼ਾਰ ਦੀ ਟਿਕਟ ਸੀ, ਲੇਕਿਨ ਪੱਚੀ ਹਜ਼ਾਰ ਤੋਂ ਵੀ ਜ਼ਿਆਦਾ ਜਿਹੜੇ ਇਹਦੇ ਵਿੱਚ ਲੋਕ ਆ ਚੁੱਕੇ ਸੀਗੇ ਔਰ ਲਾਅ ਐਂਡ ਆਰਡਰ ਨੂੰ ਲੈ ਕੇ ਕਈ ਗੱਲਬਾਤ ਜਿਹੜੀ ਹੋਈ ਸੀ। ਲੇਕਿਨ ਹੁਣ ਪੂਰੀ ਪ੍ਰਸ਼ਾਸਨ ਵੱਲੋਂ ਧਿਆਨ ਰੱਖਿਆ ਗਿਆ ਹੈ, ਕਿੰਨਾ ਕੁ ਅਰੇਂਜਮੈਂਟ ਕੀਤਾ ਹੋਇਆ, ਸੀਟਿੰਗ ਅਰੇਂਜਮੈਂਟ ਕਿੰਨਾ ਹੈ। ਉਸ ਤੋਂ ਇਲਾਵਾ ਜੇ ਅਸੀਂ ਗੱਲ ਕਰ ਲਈਏ ਕਿੰਨੇ ਜਿਹੜੇ ਅੱਗੇ ਦਾ ਸਿਸਟਮ ਬਣਾਇਆ ਹੋਇਆ ਹੈ, ਕਿੰਨੀ ਵੀਆਈਪੀ ਟਿਕਟਸ ਨੇ, ਕਿੰਨੇ ਵੀਆਈਪੀ ਲੋਕ ਦੇ ਵਾਸਤੇ ਸੀਟਿੰਗ ਅਰੇਂਜਮੈਂਟਸ ਨੇ, ਕਿੰਨੇ ਖੜੇ ਹੁੰਦੇ। ਇਸ ਕਰਕੇ ਇਸ ਵਾਰੀ ਬਿਲਕੁਲ ਕਹਿ ਸਕਦੇ ਹਾਂ ਕਿ ਅਲੱਗ ਤੋਂ ਇੱਕ ਸ਼ੈੱਡ ਜਿਹੜੇ ਅਲੱਗ ਤੋਂ ਇੱਕ ਸ਼ੈੱਡ ਜਿਹੜੇ ਬਣਾਏ ਗਏ ਨੇ ਕਿ ਕਿਸੇ ਵੀ ਤਰ੍ਹਾਂ ਦਾ ਲਾਅ ਐਂਡ ਆਰਡਰ ਨਾ ਖਰਾਬ ਹੋਵੇ। ਔਰ ਇਸ ਕਰਕੇ ਕਿਉਂਕਿ ਕਮੇਟੀ ਜਿਹੜੀ ਹੈ ਉਹ ਬੈਠ ਚੁੱਕੀ ਹੈ, ਪ੍ਰਸ਼ਾਸਨ ਵੱਲੋਂ ਸਾਫ਼ ਤੌਰ ਤੇ ਹਿਦਾਇਤਾਂ ਕਾਫੀ ਦਿੱਤੀ ਗਈ ਹੈ, ਕਿਉਂਕਿ ਕਾਫੀ ਵਿਵਾਦ ਜਿਹੜਾ ਇਸ ਨੂੰ ਲੈ ਕੇ ਖੜਾ ਹੋਇਆ ਸੀਗਾ, ਇਸ ਕਰਕੇ ਕਈ ਚੀਜ਼ਾਂ ਦਾ ਇਹਦੇ ਵਿੱਚ ਧਿਆਨ ਰੱਖਿਆ ਗਿਆ ਇਸ ਵਾਰੀ ਖਾਸ ਤੌਰ ਤੇ। ਹਾਲਾਂਕਿ ਸੀਟਿੰਗ ਕਪੈਸਿਟੀ ਦੀ ਅਸੀਂ ਗੱਲ ਕਰ ਲਈਏ ਤਾਂ ਸੀਟਿੰਗ ਕਪੈਸਿਟੀ ਜਿਹੜੀ ਲਾਸਟ ਟਾਈਮ ਅਸੀਂ ਗੱਲ ਕਰ ਲਈਏ ਕਰਨ ਔਜਲਾ ਦੇ ਟਾਈਮ, ਤਾਂ ਜਿਹੜੀ ਸੀਆਈਡੀ ਦੀ ਰਿਪੋਰਟ ਸੀਗੀ ਉਹ ਤੇਰਾਂ ਤੋਂ ਤੇਰਾਂ ਕਰੀਬ ਤੇਰਾਂ ਤੋਂ ਚੌਦਾਂ ਹਜ਼ਾਰ ਦੀ ਜਿਹੜੀ ਸੀਟਿੰਗ ਕਪੈਸਿਟੀ ਦੀ ਰਿਪੋਰਟ ਸੀਗੀ, ਲੇਕਿਨ ਉਹਦੇ ਵਿੱਚ ਪੱਚੀ ਹਜ਼ਾਰ ਤੋਂ ਵੀ ਜ਼ਿਆਦਾ ਜਿਹੜੇ ਉੱਥੇ ਲੋਕ ਪਹੁੰਚੇ ਸੀਗੇ। ਔਰ ਕਿਤੇ ਨਾ ਕਿਤੇ ਇਸੇ ਕਰਕੇ ਸਵਾਲ ਉੱਠੇ ਸੀਗੇ ਲਾਅ ਐਂਡ ਆਰਡਰ ਨੂੰ ਲੈ ਕੇ, ਸਵਾਲ ਉੱਠੇ ਸੀਗੇ ਜਿਹੜੇ ਆਸ-ਪਾਸ ਦੇ ਐਸੋਸੀਏਸ਼ਨ ਦੇ ਲੋਕ, ਉਹਨਾਂ ਵੱਲੋਂ ਸਵਾਲ ਉੱਠੇ ਸੀਗੇ ਕਿ ਆਖਿਰ ਇੰਨੀ ਜ਼ਿਆਦਾ ਕਪੈਸਿਟੀ 'ਚ ਆਏ ਲੇਕਿਨ ਕਿਸੇ ਵੀ ਤਰ੍ਹਾਂ ਦਾ ਕੋਈ ਧਿਆਨ ਨਹੀਂ ਦਿੱਤਾ ਗਿਆ।
ਹੂੰ
ਇਹ ਬਹੁਤ ਸਾਰੀ ਚੀਜ਼ਾਂ ਉੱਠੀ ਸੀਗੀ ਪਿਛਲੀ ਵਾਰੀ, ਲੇਕਿਨ ਇਸ ਵਾਰੀ ਜੇ ਅਸੀਂ ਗੱਲ ਕਰ ਲਈਏ ਕਿਉਂਕਿ ਪ੍ਰਸ਼ਾਸਨ ਦੇ ਕੋਲ ਇਹ ਮਾਮਲਾ ਪਹੁੰਚਾ ਹੈ, ਕਈ ਸ਼ਿਕਾਇਤਾਂ ਇੱਥੇ ਪਹੁੰਚੀ ਸੀ, ਜਿਸ ਕਰਕੇ ਹੁਣ ਇਸ ਵਾਰ ਪੂਰੀ ਕਮੇਟੀ ਜਿਹੜੀ ਹੈਗੀ ਉਹ ਬਣਾਈ ਗਈ ਹੈ। ਕੰਟਰੋਲ ਸਿਸਟਮ ਪੂਰੀ ਕੰਟਰੋਲ ਜਿਹੜਾ ਹੈਗਾ ਉਹ ਰੱਖੇਗੀ ਔਰ ਹਰ ਇੱਕ ਪਾਸੇ ਫਾਇਰ ਫਾਇਰ ਐਨਓਸੀ ਦੀ ਅਸੀਂ ਗੱਲ ਕਰ ਲਈਏ, ਹੁਣ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਨੇ, ਚਾਹੇ ਉਹ ਇਨਫੋਰਸਮੈਂਟ ਵਿੰਗ ਹੋ, ਚਾਹੇ ਉਹ ਫਾਇਰ ਐਨਓਸੀ ਹੋ, ਉਹ ਲਗਾਤਾਰ ਜਿਹੜੇ ਹੈਗਾ ਹੁਣ ਤੁਸੀਂ ਦੇਖੋ ਐਡਮਿਨਿਸਟ੍ਰੇਸ਼ਨ ਦੇ ਇੱਥੇ ਜਿਹੜੇ ਆਫੀਸਰ ਪਹੁੰਚੇ ਹੋਏ ਨੇ, ਕਿਉਂਕਿ ਹੁਣ ਪੁਆਇੰਟ ਟੂ ਪੁਆਇੰਟ ਡੀਸੀ ਦੇ ਆਰਡਰ ਤੋਂ ਬਾਅਦ ਹੁਣ ਜਿੰਨੇ ਵੀ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੋਣ, ਚਾਹੇ ਉਹ ਨਗਰ ਨਿਗਮ ਦੇ ਹੋਣ, ਚਾਹੇ ਉਹ ਫਾਇਰ ਦੇ ਹੋਣ, ਚਾਹੇ ਉਹ ਸਟੇਟ ਆਫਿਸ ਦੇ ਹੋਣ, ਇੱਕ ਇੱਕ ਪਲ ਦੀ ਰਿਪੋਰਟ ਜਿਹੜੀ ਉਹ ਲਿੱਤੀ ਜਾ ਰਹੀ ਹੈ, ਕਿਉਂਕਿ ਵਿਵਾਦ ਲਗਾਤਾਰ ਤੁਸੀਂ ਦੇਖੋ ਵਿਵਾਦ ਲਗਾਤਾਰ ਗਹਿਰਾਇਆ, ਲੋਕਾਂ ਨੇ ਜਿਹੜੀ ਸ਼ਿਕਾਇਤ ਕੀਤੀ ਔਰ ਇਸ ਤੋਂ ਇਲਾਵਾ ਕਈ ਚੀਜ਼ਾਂ ਦਾ ਜਿਹੜਾ ਹੈਗਾ ਇਹਦੇ ਵਿੱਚ ਧਿਆਨ ਰੱਖਿਆ ਗਿਆ।
ਜੀ
ਇਸ ਕਰਕੇ ਹੁਣ ਪੁਆਇੰਟ ਟੂ ਪੁਆਇੰਟ ਜਿਹੜਾ ਹੈਗਾ ਇਹਦੇ ਵਿੱਚ ਦੇਖਿਆ ਜਾ ਰਿਹਾ ਹੈ ਤੇ ਪੂਰਾ ਇੱਕ ਕਵਰ ਜਿਹੜਾ ਉਹ ਕੀਤਾ ਹੈ। ਤਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਹੁਣ ਲਗਾਤਾਰ ਜਿਹੜਾ ਧਿਆਨ ਰੱਖਿਆ ਜਾ ਰਿਹਾ, ਕਿਉਂਕਿ ਹੁਣ ਸਮਾਂ ਕੁਝ ਨਹੀਂ ਬਚਿਆ। ਇੱਕ ਦਿਨ ਬਾਅਦ ਕੱਲ ਯਾਨੀ ਕਿ ਕੱਲ ਪਰਫਾਰਮੈਂਸ ਹੋਣ ਵਾਲੀ ਹੈ, ਲੇਕਿਨ ਅੱਜ
ਮਨੋਜ, ਇੱਕ ਆਖਰੀ ਇੱਕ ਆਖਰੀ ਸਵਾਲ, ਕਿਉਂਕਿ ਲੋਕਾਂ ਦੇ ਸਹੂਲਤ ਦੇ ਨਾਲ ਜੁੜਿਆ ਇਹ ਸਵਾਲ ਹੈ, ਉਹ ਵੀ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਣੀ ਚਾਹੀਦੀ ਹੈ। ਕੀ ਟ੍ਰੈਫਿਕ ਪੁਲਿਸ ਦੇ ਵੱਲੋਂ ਕੋਈ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਾਣਕਾਰੀ ਦਿੱਤੀ ਗਈ ਹੈ ਕਿ ਕਿਹੜੇ ਕਿਹੜੇ ਟ੍ਰੈਫਿਕ ਰੂਟ ਡਾਇਵਰਟ ਹੋਣਗੇ? ਜੇਕਰ ਕੋਈ ਚੌਂਤੀ ਵਾਲੇ ਪਾਸੇ, ਪੈਂਤੀ ਜਾਂ ਬਾਈ ਤੇਈ ਸੈਕਟਰ ਵਾਲੇ ਪਾਸੇ ਜਾਣਾ ਚਾਹੁੰਦਾ ਹੈ ਤਾਂ ਕਿਹੜਾ ਰੋਡ ਅਵੋਇਡ ਕਰਨਾ ਹੋਵੇਗਾ ਉਸ ਟਾਈਮ?
ਉਹ ਵੀ ਤੁਹਾਨੂੰ ਦਿਖਾ ਦਈਏ ਕਿ ਥੋੜਾ ਜਿਹਾ ਤੁਹਾਨੂੰ ਦੱਸ ਦਈਏ ਕਿ ਇੱਕ ਤਾਂ ਇਹ ਹੋ ਗਿਆ ਐਗਜ਼ੀਬਿਸ਼ਨ ਜਿੱਥੇ ਸਟੇਜ ਲੱਗਿਆ। ਹੁਣ ਤੁਹਾਨੂੰ ਥੋੜਾ ਜਿਹਾ ਦਿਖਾ ਦਈਏ ਕਿ ਤੁਸੀਂ ਟ੍ਰੈਫਿਕ ਡਾਇਵਰਟ ਦੀ ਗੱਲ ਕਰ ਰਹੇ ਹੋ, ਟ੍ਰੈਫਿਕ ਡਾਇਵਰਟ ਦੀ ਜਿਹੜੀ ਗੱਲ ਹੈ ਉਹ ਵੀ ਤੁਹਾਨੂੰ ਦੱਸ ਦਈਏ ਕਿ ਥੋੜੀ ਦੇਰ ਤੱਕ ਚੰਡੀਗੜ੍ਹ ਟ੍ਰੈਫਿਕ ਪੁਲਿਸ ਵੱਲੋਂ ਇਹ ਟ੍ਰੈਫਿਕ ਜਿਹੜੀ ਐਡਵਾਈਜ਼ਰੀ ਹੈ ਉਹ ਜਾਰੀ ਕੀਤੀ ਜਾਏਗੀ।
ਹੂੰ
ਇਹ ਰੋਡ ਹੈ, ਇੱਕ ਵਾਰੀ ਦਿਖਾ ਦਈਏ ਕਿ ਇਹ ਰੋਡ ਹੈ, ਹੁਣ ਇਸ ਰੋਡ ਨੂੰ ਬੰਦ ਕੀਤਾ ਜਾਏਗਾ। ਪਹਿਲਾਂ ਇਹਦੇ ਵਿੱਚ ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ, ਕਿਉਂਕਿ ਕਾਫੀ ਗੱਡੀਆਂ ਦੇ ਕਾਫੀ ਜਿਹੜਾ ਮੌਬ ਹੈ, ਜਿਹੜਾ ਰਸ਼ ਹੈ ਉਹ ਇੱਥੇ ਕਾਫੀ ਦੇਖਣ ਨੂੰ ਮਿਲਦਾ।
ਜੀ
ਔਰ ਦੁਪਹਿਰ ਕੱਲ ਦੁਪਹਿਰ ਕਰੀਬ ਦੋ ਵਜੇ ਤੋਂ ਲੈ ਕੇ ਰਾਤ ਤੱਕ ਇਹ ਪੂਰਾ ਜਿਹੜਾ ਰੋਡ ਹੈ ਉਹ ਬੰਦ ਕਰ ਦਿੱਤਾ ਜਾਏਗਾ। ਰੋਡ ਕਿਹੜਾ ਕਿਹੜਾ ਬੰਦ ਕੀਤਾ ਜਾਏਗਾ ਇਹ ਵੀ ਤੁਹਾਨੂੰ ਦਿਖਾ ਦਈਏ। ਹਾਲਾਂਕਿ ਇੱਥੇ ਹਾਲਾਂਕਿ ਹੁਣ ਬੋਰਡ ਵੀ ਲਾ ਦਿੱਤੇ ਗਏ ਨੇ, ਇੱਥੇ ਨੋ ਪਾਰਕਿੰਗ ਦੇ ਜਿਹੜੇ ਬੋਰਡ ਹੈ ਉਹ ਟ੍ਰੈਫਿਕ ਪੁਲਿਸ ਵੱਲੋਂ ਹੁਣ ਹੁਣ ਤੋਂ ਹੀ ਲਾ ਦਿੱਤੇ ਗਏ ਨੇ।
ਇਹ ਰੋਡ ਬੰਦ ਕਰ ਦਿੱਤਾ ਜਾਏਗਾ। ਇਹ ਪੂਰਾ ਰੋਡ ਜਿਹੜਾ ਹੈ ਉਹ ਉੱਥੇ ਤੱਕ, ਯਾਨੀ ਕਿ ਇਹ ਸਿੰਗਲ ਜਿਹੜਾ ਰੋਡ ਹੈ, ਆਵਾਜਾਈ ਹੈ, ਇਹ ਬੰਦ ਕਰ ਦਿੱਤੀ ਜਾਏਗੀ। ਹਾਲਾਂਕਿ ਇੱਥੇ ਨੋ ਪਾਰਕਿੰਗ ਦੀ ਜਿਹੜੀ ਟ੍ਰੈਫਿਕ ਪੁਲਿਸ ਚੰਡੀਗੜ੍ਹ ਵੱਲੋਂ ਇੱਥੇ ਬੋਰਡ ਲਾ ਦਿੱਤੇ ਗਏ ਨੇ। ਹੁਣ ਇਸ ਰੋਡ ਨੂੰ ਬੰਦ ਕਰ ਦਿੱਤਾ ਜਾਏਗਾ। ਹਾਲਾਂਕਿ ਇਸੇ ਕਰਕੇ ਲੋਕਾਂ ਨੂੰ ਜਿਹੜੀ ਦਿੱਕਤਾਂ ਪੇਸ਼ ਆਈ ਰਹੀ ਸੀ, ਉਹ ਕਈ ਦਿੱਕਤਾਂ ਪੇਸ਼ ਆਈ ਸੀ, ਉਹ ਲੋਕਾਂ ਨੇ ਵੀ ਜਾ ਕੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਲੈਟਰ ਵੀ ਲਿਖਿਆ ਸੀ, ਕਿਉਂਕਿ ਇਸ ਪਾਸੇ ਮੋਸਟਲੀ ਇੰਸਟੀਚਿਊਟਸ ਨੇ, ਪ੍ਰਾਈਵੇਟ ਹਸਪੀਟਲਸ ਨੇ, ਬੈਂਕਸ ਨੇ, ਉਹ ਜਿਹੜੇ ਗਵਰਨਮੈਂਟ ਆਫਿਸਿਸ ਵੀ ਇੱਥੇ ਹੈਗੇ ਨੇ। ਇਸ ਕਰਕੇ ਉਹਨਾਂ ਨੇ ਵੀ ਕਾਫੀ ਸ਼ਿਕਾਇਤਾਂ ਕੀਤੀ ਸੀ। ਔਰ ਬਿਲਕੁਲ ਸਾਹਮਣੇ ਫਰਨੀਚਰ ਮਾਰਕੀਟ ਹੈ, ਜੇ ਅਸੀਂ ਗੱਲ ਕਰ ਲਈਏ, ਬਿਲਕੁਲ ਸਾਹਮਣੇ ਫਰਨੀਚਰ ਮਾਰਕੀਟ ਹੈ। ਲੇਕਿਨ ਇਸ ਰੋਡ ਨੂੰ ਟ੍ਰੈਫਿਕ ਡਾਇਵਰਟ ਕੀਤਾ ਜਾਏਗਾ, ਇਸ ਰੋਡ ਨੂੰ ਪੂਰੇ ਨੂੰ ਬੰਦ ਕਰ ਦਿੱਤਾ ਜਾਏਗਾ। ਔਰ ਇਸੇ ਦੀ ਹਾਲਾਂਕਿ ਦੇਖੋ ਵਿਵਾਦ ਲਗਾਤਾਰ ਵੱਧ ਰਿਹਾ ਹੈ, ਹਜੇ ਵਿਵਾਦ ਖਤਮ ਨਹੀਂ ਹੋਇਆ ਪਰਮਿੰਦਰ।
ਜੀ। ਹਾਂ
ਐਸੋਸੀਏਸ਼ਨਸ ਦੇ ਨਾਲ ਨਾਲ ਹੋਰ ਵੀ ਜਿਹੜੇ ਨੇ, ਜਿਹੜੇ ਪੈਟਰੋਲ ਪੰਪ ਦੇ ਓਨਰ ਨੇ, ਉਹਨਾਂ ਨੇ ਫਿਰ ਕੱਲ ਤੋਂ ਇੱਕ ਡੀਸੀ ਨੂੰ ਲੈਟਰ ਲਿਖੀ ਹੈ ਕਿ ਬਹੁਤ ਬਹੁਤ ਹੀ ਐਮਰਜੈਂਸੀ ਹੋਏ ਕਿ ਕਿਸੇ ਵੀ ਤਰ੍ਹਾਂ ਦਾ ਕੋਈ, ਕਿਉਂਕਿ ਪੈਟਰੋਲ ਪੰਪ ਤੇ ਸਟੋਰੇਜ ਹੁੰਦੀ ਹੈ। ਦੋ ਪੈਟਰੋਲ ਪੰਪ ਨੇ, ਇੱਕ petrol pump Pathania petrol pump, ਇੱਕ ਦੂਜਾ ਐਲੀਅਟ ਸਰਵਿਸ ਸਟੇਸ਼ਨ, ਜਿਨ੍ਹਾਂ ਨੇ ਡੀਸੀ ਨੂੰ ਲੈਟਰ ਲਿਖਿਆ। ਹੁਣ ਦੋਨਾਂ ਨੇ ਜਿਹੜੇ ਕਹਿ ਸਕਦੇ ਹਾਂ ਕਿ ਕਾਫੀ, ਕਿਉਂਕਿ ਮੌਬ ਇਕੱਠਾ ਹੋਏਗਾ, ਕਾਫੀ ਰਸ਼ ਹੋਏਗਾ, ਜਿਸ ਕਰਕੇ ਉਹਨਾਂ ਨੇ ਵੀ ਕਿਹਾ ਹੈ ਕਿ ਬਹੁਤ ਜ਼ਰੂਰੀ ਹੈ ਕਿ ਇੱਥੇ ਜਿਹੜੀ ਫਾਇਰ ਦੀ ਗੱਡੀਆਂ ਹੈ ਉਹ ਜ਼ਰੂਰ ਖੜੀ ਹੋਣ, ਟ੍ਰੈਫਿਕ ਪੁਲਿਸ ਜਾਂ ਨਾਲ ਦੇ ਨਾਲ ਜਿਹੜੀ ਪੁਲਿਸ ਹੈ ਉਹ ਜ਼ਰੂਰ ਖੜੇ ਹੋਣ।
ਜੀ ਹੂੰ
ਅੱਜ ਪੂਰੀ ਡੇਟ ਦੇ ਵਿੱਚ ਜਿੱਥੇ ਜਿੰਨੇ ਵੀ ਜਿਹੜੇ ਚਾਏ ਵਾਲੇ ਨੇ ਜਾਂ ਫਿਰ ਹੋਰ ਇੱਥੇ ਖੜੇ ਹੁੰਦੇ ਨੇ, ਇਹਨਾਂ ਨੂੰ ਅੱਜ ਤੋਂ ਅੱਜ ਤੋਂ ਹੀ ਇਹਨਾਂ ਨੂੰ ਕਹਿ ਦਿੱਤਾ ਜਾਏਗਾ ਕਿ ਕੱਲ ਬਿਲਕੁਲ ਵੀ ਕੋਈ ਵੀ ਜਿਹੜੀ ਸ਼ਾਪ ਹੈ, ਕੋਈ ਵੀ ਵੈਂਡਰ ਹੈ, ਉਹ ਇੱਥੇ ਨਹੀਂ ਬੈਠੇਗਾ, ਕਿਉਂਕਿ ਕੱਲ ਪੂਰਾ ਦਿਨ ਅਸੀਂ ਕਹਿ ਲਈਏ ਕਿ ਇਸ ਰੋਡ ਨੂੰ ਪੂਰੇ ਨੂੰ ਬੰਦ ਕਰ ਦਿੱਤਾ ਜਾਏਗਾ।
ਠੀਕ ਹੈ ਜੀ,
ਤਾਂ ਕਹਿ ਸਕਦੇ ਹਾਂ ਕਿ ਹੁਣ ਦੇਖਣਾ ਹੋਵੇਗਾ ਕਿ ਇਹ ਵਿਵਾਦਾਂ 'ਚ ਜਿਹੜਾ ਸ਼ੋਅ ਤਾਂ ਹੋਏਗਾ, ਕਿਉਂਕਿ ਹਰੀ ਝੰਡੀ ਮਿਲ ਚੁੱਕੀ ਹੈ, ਲੇਕਿਨ ਹੋਰ ਕੀ ਕੀ ਵਿਵਾਦ ਸਾਹਮਣੇ ਆਉਂਦੇ, ਹਜੇ ਇੱਕ ਦਿਨ ਬਾਕੀ ਹੈ ਪਰਮਿੰਦਰ।
ਜੀ ਜੀ ਠੀਕ ਹੈ। ਆ ਠੀਕ ਹੈ ਮਨੋਜ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਸੈਕਟਰ ਚੌਂਤੀ ਤੇ ਐਗਜ਼ੀਬਿਸ਼ਨ ਐਗਜ਼ੀਬਿਸ਼ਨ ਗਰਾਊਂਡ ਤੋਂ ਤੁਸੀਂ ਤਸਵੀਰਾਂ ਵਿਖਾਈਆਂ ਨੇ। ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਜਿੱਥੇ ਕਿ ਲਗਾਤਾਰ ਜ਼ੋਰਾਂ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ diljit dosanjh ਦੇ LIVE CONCERT ਨੂੰ ਲੈ ਕੇ, ਉੱਥੇ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ। ਹਾਈ ਕੋਰਟ ਦੇ ਵਿੱਚ ਅੱਜ ਸੁਣਵਾਈ ਵੀ ਹੋਣੀ ਹੈ। ਖੈਰ ਵੇਖਣਾ ਹੋਵੇਗਾ ਕਿ ਹਾਈ ਕੋਰਟ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਕੀ ਨੋਟਿਸ ਲਿਆ ਜਾਂਦਾ, ਉਹ ਵੀ ਜਾਣਕਾਰੀ ਸਭ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ।